ਹੜ੍ਹਾਂ ਦੀ ਸਮੱਸਿਆ ਦੇ ਨਾਲ Punjab ਇਸ ਵੇਲੇ ਜੂਝ ਰਿਹਾ ਹੈ।
Punjab ਸਰਕਾਰ ਨੂੰ ਅਸੀਂ ਪਹਿਲਾਂ ਤਾਂ ਕਹਿੰਦੇ ਵੀ ਆਪਣੇ ਸਾਰੇ ਸਾਧਨ ਇਸ ਪਾਸੇ ਲਾਉਣ।
ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਗਰੁੱਪ ਲਗਾਤਾਰ ਅਟੈਕ ਤੁਹਾਡੇ ਤੇ ਕਰ ਰਿਹਾ ਹੈ। ਬਿਆਨ ਦਿੱਤਾ ਹੈ ਲੌਂਗੋਵਾਲ ਬਰਸੀ ਦੇ ਉੱਤੇ, ਉਹ ਕਹਿੰਦੇ ਕਿ ਹੁਣ ਸਾਨੂੰ ਪਤਾ ਲੱਗ ਗਿਆ, ਸਬੂਤ ਸਾਡੇ ਕੋਲ ਆ ਗਏ।
ਮਤਲਬ ਆਪਣੀਆਂ ਗਲਤੀਆਂ, ਆਪਣੀਆਂ ਨਾਕਾਮੀਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਸਿਰਫ ਇਕੱਠ ਦਿਖਾਉਣ ਵਾਸਤੇ ਕੁਰਸੀਆਂ ਤੇ ਬਰਸੀ ਬਣਾ ਲਈ ਹੋਵੇ। ਜਦੋਂ ਪ੍ਰੈਸ ਕਾਨਫਰੰਸ ਕੀਤੀ ਚੀਮਾ ਸਾਹਿਬ ਹੋਰਾਂ ਨੇ, ਉਦੋਂ ਤਾਂ ਹੋਰ ਮੇਰਾ ਬਿਆਨ ਦਿਖਾਇਆ ਗਿਆ ਤੇ ਬਾਅਦ ਦੇ ਵਿੱਚ ਪੇਜ ਤੇ ਆਪਣੇ ਤੇ ਹੋਰ ਪਾਇਆ ਗਿਆ। ਇਹ ਤਾਂ ਹੁਕਮਨਾਮੇ ਲਈ ਕੋਈ ਸਾਜ਼ਿਸ਼ ਦੱਸਣੀ ਚਾਹੁੰਦੇ ਸੀ, ਇਹ ਤਾਂ ਹੁਕਮਨਾਮੇ ਤੇ ਸਵਾਲ ਖੜੇ ਕਰਨਾ ਚਾਹੁੰਦੇ ਸੀ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨਹੀਂ ਕੀਤੇ, ਫਿਰ ਤੁਸੀਂ ਹੋਰ ਪਾਸੇ ਨੂੰ ਗੱਲਾਂ ਘੁਮਾਉਂਦੇ ਫਿਰਦੇ ਹੋ।
ਲਫਾਫਾ ਕਲਚਰ ਤਾਂ ਕਹਿੰਦੇ ਇੱਧਰ ਵੀ ਖਤਮ ਨਹੀਂ ਹੋਇਆ। ਇਹਨਾਂ ਨੇ ਪਹਿਲਾਂ ਹੀ ਡਿਸਾਈਡ ਕਰ ਲਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣਾ।
ਵੀਡੀਓ ਐਡਿਟ ਕਰਕੇ ਲੋਕਾਂ ਨੂੰ ਬੁੱਧੂ ਬਣਾਉਣ ਦਾ, ਪ੍ਰੈਸ ਨੂੰ ਵੀ ਚਕਮਾ ਦੇਣ ਦਾ ਇਹ ਖੇਡ ਖੇਡ ਰਹੇ ਹੋ। ਇਹ ਖੇਡ ਹੁਣ ਬਹੁਤੀ ਦੇਰ ਖੇਡੀ ਨਹੀਂ ਜਾ ਸਕਦੀ।
ਸਾਰਾ ਕੁਝ ਕਹਿੰਦੇ ਏਜੰਸੀਆਂ ਵਿੱਚ ਮਿਲੀਆਂ ਹੋਈਆਂ ਸੀਗੀਆਂ ਤੇ ਤੁਸੀਂ ਸਾਰੇ ਏਜੰਸੀਆਂ ਦਾ ਪਾਰਟ ਹੋ।
ਇਹ ਜੇ ਮੇਰੀ
Prime Asia TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਆਨੰਦਪ੍ਰੀਤ ਸਿੰਘ। ਇਸ ਵੇਲੇ ਸਾਡੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਚੰਦੂਮਾਜਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਹੈ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ ਵਿਖਾਈ ਦੇ ਰਿਹਾ। ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਗਰੁੱਪ ਲਗਾਤਾਰ ਅਟੈਕ ਤੁਹਾਡੇ ਤੇ ਕਰ ਰਿਹਾ ਕਿ ਚੰਦੂਮਾਜਰਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ ਲੌਂਗੋਵਾਲ ਬਰਸੀ ਦੇ ਉੱਤੇ, ਉਹ ਕਹਿੰਦੇ ਕਿ ਹੁਣ ਸਾਨੂੰ ਪਤਾ ਲੱਗ ਗਿਆ, ਸਬੂਤ ਸਾਡੇ ਕੋਲ ਆ ਗਏ। ਉਹ ਕਹਿੰਦੇ ਕਿ ਇਹਦਾ ਪਰਦਾ ਜਿਹੜਾ ਉਹ ਫਾਸ਼ ਹੋ ਗਿਆ। ਇਹਨੂੰ ਤੋਂ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡਾ ਸਪਸ਼ਟੀਕਰਨ ਕੀ ਹੈ?
ਪਹਿਲੀ ਗੱਲ ਤਾਂ ਬਾਤ ਦਾ ਬਤੰਗੜ ਬਣਾ ਕੇ ਮੇਰੇ ਲੌਂਗੋਵਾਲ ਸਾਹਿਬ ਦੀ ਬਰਸੀ ਦੇ ਸਮਾਗਮ ਦੇ ਬਿਆਨ ਨੂੰ ਮਤਲਬ ਆਪਣੀਆਂ ਗਲਤੀਆਂ, ਆਪਣੀਆਂ ਨਾਕਾਮੀਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅੱਜ ਤੱਕ ਦਮਦਮਾ ਸਾਹਿਬ ਦੇ ਜਥੇਦਾਰ ਹੋਣ ਸੰਤ ਲੌਂਗੋਵਾਲ, ਅਕਾਲੀ ਦਲ ਦੇ ਪ੍ਰਧਾਨ ਰਹੇ ਹੋਣ, ਮਤਲਬ ਇਸ ਤਰ੍ਹਾਂ ਦੇ ਬੰਦੇ ਦੇ ਬਰਸੀ ਸਮਾਗਮ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨਾ ਕੀਤੇ ਹੋਣ, ਸਿਰਫ ਇਕੱਠ ਦਿਖਾਉਣ ਵਾਸਤੇ ਕੁਰਸੀਆਂ 'ਤੇ ਬਰਸੀ ਬਣਾ ਲਈ ਹੋਵੇ। ਉਹਦੀ ਚਰਚਾ ਜਿਹੜੀ ਚੱਲ ਰਹੀ ਸੀ, ਉਹਨਾਂ ਦੇ ਉਲਟ ਉਹਨੂੰ ਲੁਕਾਉਣ ਲਈ ਆ ਮੇਰੇ ਬਿਆਨ ਦਾ ਬਤੰਗੜ ਬਣਾਉਣ ਦੀ ਗੱਲ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਜਿਵੇਂ ਕਹਿੰਦੇ ਪਾਪ ਨੂੰ ਮੋਰੀ ਰਹਿ ਜਾਂਦੀ ਆ, ਮਤਲਬ ਇਹਨਾਂ ਨੇ ਚਲਾਕੀ ਤੇ ਚੁਸਤੀ ਨਾਲ ਲੋਕਾਂ ਨੂੰ ਬੁੱਧੂ ਬਣਾਉਣ ਦੀ, ਪ੍ਰੈਸ ਨੂੰ ਵੀ, ਮੀਡੀਆ ਨੂੰ ਵੀ ਬੁੱਧੂ ਬਣਾਉਣ ਦੀ ਗੱਲ ਕੀਤੀ। ਜਦੋਂ ਪ੍ਰੈਸ ਕਾਨਫਰੰਸ ਕੀਤੀ ਚੀਮਾ ਸਾਹਿਬ ਹੋਰਾਂ ਨੇ, ਉਦੋਂ ਤਾਂ ਹੋਰ ਮੇਰਾ ਬਿਆਨ ਦਿਖਾਇਆ ਗਿਆ ਤੇ ਬਾਅਦ ਦੇ ਵਿੱਚ ਪੇਜ ਤੇ ਆਪਣੇ ਤੇ ਹੋਰ ਪਾਇਆ ਗਿਆ। ਉਹ ਤੋਂ ਬਾਅਦ ਜਦੋਂ ਚਰਚਾ ਚੱਲ ਪਈ ਸ਼ਾਇਦ ਵੀ ਲੀਗਲ ਐਕਸ਼ਨ ਲੈਣਗੇ, ਤੁਸੀਂ ਕਿਸੇ ਦੀ ਸਪੀਚ ਨੂੰ, ਕਿਸੇ ਦੇ ਵੀਡੀਓ ਨੂੰ ਤੁਸੀਂ ਐਡਿਟ ਕਿਵੇਂ ਕਰ ਸਕਦੇ ਆ? ਜਦੋਂ ਐਡਿਟ ਕਰਨ ਦੀ ਗੱਲ ਤੁਹਾਡੇ ਵਰਗੇ ਸਿਆਣੇ ਸੱਜਣਾ ਨੇ ਸਾਹਮਣੇ ਲਿਆਉਣੀ ਸ਼ੁਰੂ ਕੀਤੀ, ਉਦੋਂ ਫਿਰ ਡਿਲੀਟ ਕਰਕੇ ਮੇਰਾ ਬਿਆਨ ਬਿਲਕੁਲ ਇੱਕ ਹਿੱਸਾ ਹੀ ਰੱਖਤਾ। ਜਾਣੀ ਤਿੰਨ ਚਾਰ ਵਾਰੀ ਆਪਣੇ ਪੇਜ 'ਤੇ ਬਿਆਨ ਬਦਲਿਆ ਚੀਮਾ ਸਾਹਿਬ ਨੇ, ਪਹਿਲੀ ਗੱਲ ਤਾਂ। ਅਤੇ ਜਿਹੜਾ ਪ੍ਰੈਸ ਨੂੰ ਉੱਥੇ ਦਿਖਾਇਆ ਹੋਰ, ਬਾਅਦ ਦੇ ਵਿੱਚ ਮੀਡੀਆ ਕੋਲ ਜਿਹੜਾ ਭੇਜਿਆ ਹੋਰ ਅਤੇ ਉਹ ਤੋਂ ਬਾਅਦ ਪੇਜ 'ਤੇ ਹੋਰ, ਮਤਲਬ ਜਿਹੜਾ ਇਹ ਘੁੰਮਣ ਘੇਰੀਆਂ 'ਚ ਜਿੰਨੀ ਜਿਵੇਂ ਕਹਿੰਦੇ ਆ ਨਾ ਵੀ ਪਾ ਇੱਕ ਝੂਠ ਬੋਲਣ ਲਈ ਸੌ ਵਾਰ ਝੂਠ ਬੋਲਣਾ ਪੈਂਦਾ, ਉਹ ਗੱਲ ਇਹਨਾਂ 'ਤੇ ਹੋਈ ਆ। ਔਰ ਵੱਡੀ ਗੱਲ ਤਾਂ ਇਹ ਸਮਝਦੇ ਆ, ਇਹਨੂੰ ਪੁੱਛੇ ਵੀ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮਾ ਸਾਹਿਬ ਤੋਂ ਮਤਲਬ ਛੇ ਚਾਰ ਪੰਜ ਮਹੀਨੇ ਬਾਅਦ ਦੀਆਂ ਘਟਨਾਵਾਂ ਨਾਲ ਜੋੜ ਕੇ ਇਹ ਉਹਨੂੰ ਕਿਵੇਂ ਸਾਜ਼ਿਸ਼ ਬਣਾਉਣਗੇ? ਇਹ ਤਾਂ ਹੁਕਮਨਾਮੇ ਨੂੰ ਕੋਈ ਸਾਜ਼ਿਸ਼ ਦੱਸਣੀ ਚਾਹੁੰਦੇ ਸੀ, ਇਹ ਤਾਂ ਹੁਕਮਨਾਮੇ 'ਤੇ ਸਵਾਲ ਖੜ੍ਹੇ ਕਰਨਾ ਚਾਹੁੰਦੇ ਸੀ, ਇਹ ਤਾਂ ਹੁਕਮਨਾਮੇ ਦੇ ਕਰਨ ਦੇਣ ਵਾਲੇ ਸਿੰਘ ਸਾਹਿਬਾਨ 'ਤੇ ਸ਼ੱਕ ਖੜ੍ਹੀ ਕਰਨੀ ਚਾਹੁੰਦੇ ਸੀ। ਇਹ ਤਾਂ ਕਹਿੰਦੇ ਜੀ ਸਾਬਕਾ ਜਥੇਦਾਰਾਂ ਤਾਂ ਕੀਤਾ ਜਾ ਸਕਦਾ, ਉਹ ਹੈੱਡ ਗ੍ਰੰਥੀ ਸੀ ਦਰਬਾਰ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਜੀ ਤਾਂ ਹੁਣ ਵੀ ਹੈ, ਅਤੇ ਵੈਸੇ ਤਾਂ ਸਾਬਕਾ 'ਤੇ ਵੀ ਨਹੀਂ ਕਰਨਾ ਚਾਹੀਦਾ। ਮਤਲਬ ਇਸ ਕਿਸਮ ਦੀਆਂ ਗੱਲਾਂ ਵੀ ਜਿਹੜਾ ਮੇਰਾ ਬਿਆਨ ਬੜਾ ਕਲੀਅਰ ਕੱਟ ਆ, ਮੈਂ ਤੁਹਾਨੂੰ ਕਹਿਣਾ, ਮੈਂ ਕਿਹਾ ਵੀ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਲਾਇਆ ਉਹਨਾਂ ਨੂੰ, ਫਿਰ ਦਮਦਮਾ ਸਾਹਿਬ ਲਾਇਆ, ਫਿਰ ਦਮਦਮਾ ਸਾਹਿਬ 'ਤੇ ਵੀ ਤੋਹਮਤਾਂ ਲਾ ਕੇ ਮਤਲਬ ਕਿਰਦਾਰ ਕੁਸ਼ੀ ਕਰਕੇ ਉਹਨਾਂ ਦੇ ਵਿਰੁੱਧ ਝੂਠਾ ਪ੍ਰਚਾਰ ਕਰਕੇ, ਅਤੇ ਵੀ ਦਾ ਮਤਲਬ ਕੀ ਹੋਇਆ ਵੀ ਫਿਰ ਇਹਦਾ ਮਤਲਬ ਉੱਥੋਂ ਵੀ ਲਾਇਆ। ਅਤੇ ਉਹ ਤੋਂ ਬਾਅਦ ਕਿਤੇ ਉਹ ਆਏ ਜੇ ਚਾਰ ਪੰਜ ਮਹੀਨੇ ਬਾਅਦ ਕਿਤੇ ਢੀਂਡਸਾ ਸਾਹਿਬ ਦੀ ਖਬਰ ਲੈਣ, ਅਤੇ ਸ਼ਿਸ਼ਟਾਚਾਰ ਦੇ ਨਾਤੇ ਢੀਂਡਸਾ ਸਾਹਿਬ ਨੇ ਕਹਿ ਤਾ, ਅਤੇ ਇਹਦੇ 'ਚ ਦੋ ਦਸੰਬਰ ਦੇ ਹੁਕਮਨਾਮੇ ਨਾਲ ਸਾਜ਼ਿਸ਼ ਕਿਵੇਂ ਤਾਂ ਹੋ ਗਈ?
ਇਹ ਦੋ ਦਸੰਬਰ ਤੋਂ ਬਾਅਦ ਮਿਲਣ ਆਏ ਸੀਗੇ ਢੀਂਡਸਾ ਸਾਹਿਬ?
ਦੋ ਦਸੰਬਰ ਤੋਂ ਤਾਂ ਕਿਤੇ ਕਈ ਮਹੀਨੇ ਬਾਅਦ ਦੀ ਗੱਲ ਹੈ, ਤਾਂ ਉਹ ਦਸੰਬਰ ਦੀ ਗੱਲ ਹੈ, ਇਹ ਤਾਂ ਮੇਰਾ ਖਿਆਲ ਕਿਤੇ ਸਤਾਰਾਂ ਮਈ ਦੇ ਨੇੜੇ ਤੇੜੇ ਮਿਲਣ ਆਏ ਸੀ, ਮੈਨੂੰ ਲੱਗਦੀ ਹੈ ਸ਼ਾਇਦ ਡੇਟ ਸਤਾਰਾਂ ਮਈ ਹੋਵੇ। ਮਤਲਬ ਚਾਰ ਪੰਜ ਮਹੀਨੇ ਬਾਅਦ ਦੀ ਗੱਲ ਨੂੰ ਫਿਰ ਉਹ ਮੀਟਿੰਗ ਦਾ ਤਾਂ ਮੇਰਾ ਖਿਆਲ ਮੈਂ ਆਪਣੀ ਸਪੀਚ ਕਿਤੇ ਨਾਂ ਹੀ ਨਹੀਂ ਲਿਆ, ਮਿਲਣ ਆਏ ਨੂੰ ਮੀਟਿੰਗ ਬਣਾਤਾ। ਮਤਲਬ ਜਿਵੇਂ ਕਹਿੰਦੇ ਵੀ ਆਪਦੇ ਗੁਨਾਹਾਂ ਨੂੰ ਲੁਕਾਉਣ ਲਈ, ਆਪਦੇ ਮਤਲਬ ਝੂਠ ਨੂੰ ਲੁਕਾਉਣ ਲਈ ਮਤਲਬ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤਣੇ। ਵੈਸੇ ਮੈਂ ਦੇਖਿਆ ਆਪਣੀ ਰਾਜ ਜ਼ਿੰਦਗੀ ਦੇ ਪੰਜਾਹ ਸਾਲ ਹੋ ਗਏ ਮੈਨੂੰ ਰਾਜਨੀਤੀ 'ਚ, ਇਸ ਤਰ੍ਹਾਂ ਦੀ ਨੀਵੀਂ ਪੱਧਰ 'ਤੇ ਇਸ ਤਰ੍ਹਾਂ ਦੀਆਂ ਛੋਟੀਆਂ ਗੱਲਾਂ ਮਤਲਬ ਮੈਂ ਨਹੀਂ ਸਮਝਦਾ ਕੋਈ ਰਾਜਨੀਤਿਕ ਨੇਤਾ ਕਰਦਾ ਹੋਊਗਾ। ਔਰ ਅਕਾਲੀ ਦਲ ਵਰਗੀ ਪਾਰਟੀ ਜਿਹਦੀ ਬਹੁਤ ਵੱਡੀ ਵਿਰਾਸਤ ਹੋਵੇ, ਉਹ ਇਸ ਛੋਟੇ ਪੱਧਰ 'ਤੇ ਇਹਨਾਂ ਗੱਲਾਂ ਨੂੰ ਆਪਣੇ ਨੂੰ ਮਤਲਬ ਨੀਵੀਂ ਪੱਧਰ 'ਤੇ ਗੱਲ ਕਰੇ। ਮਤਲਬ ਜੇ ਤੁਹਾਡੇ ਤੋਂ ਨਹੀਂ ਹੁੰਦਾ, ਤੁਹਾਡੇ ਤੋਂ ਗਲਤੀ ਹੋ ਗਈ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਨਹੀਂ ਕੀਤੇ, ਫਿਰ ਤੁਸੀਂ ਹੋਰ ਪਾਸੇ ਨੂੰ ਗੱਲਾਂ ਘੁਮਾਉਂਦੇ ਫਿਰਦੇ ਹੋ। ਫਿਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਸੰਤ ਹਰਚਰਨ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਸਮਾਗਮਾਂ 'ਤੇ ਮੇਰਾ ਖਿਆਲ ਆ ਅਸੀਂ ਕੋਈ ਕਿਸੇ 'ਤੇ ਨਿੱਜੀ ਚਿੱਕੜ ਨਹੀਂ ਉਛਾਲਿਆ, ਕਿਉਂਕਿ ਅਸੀਂ ਇੱਕ ਟਰਨ ਦਿੱਤੀ ਆ, ਇੱਕ ਮੋੜ ਦਿੱਤਾ ਵੀ ਹੁਣ ਸਮਾਂ ਆ ਗਿਆ, ਇੱਕ ਸਾਲ ਹੋ ਗਏ ਕਿ ਕਾਟੋ ਕਲੇਸ਼ 'ਚ ਉਲਝਿਆਂ ਨੂੰ, ਇੱਕ ਸਾਲ ਹੋ ਗਿਆ ਇੱਕ ਦੂਜੇ 'ਤੇ ਦੂਸ਼ਣਬਾਜ਼ੀ ਕਰਦਿਆਂ ਨੂੰ, Punjab ਖਤਮ ਹੁੰਦਾ ਜਾ ਰਿਹਾ, Punjab ਦਾ ਮੁਹਾਂਦਰਾ ਬਦਲਿਆ ਜਾ ਰਿਹਾ, Punjab ਨੂੰ Punjab ਹੀ ਨਹੀਂ ਰਹਿਣ ਦਿੱਤਾ ਜਾ ਰਿਹਾ, Punjab ਦੇ ਕਿਸਾਨਾਂ ਨੂੰ Punjab 'ਚੋਂ ਕੱਢ ਕੇ ਗੈਰ ਪੰਜਾਬੀਆਂ ਨੂੰ ਲਿਆਣ ਕੇ ਇੱਥੇ ਜ਼ਮੀਨਾਂ 'ਤੇ ਕਬਜ਼ ਕੀਤਾ ਜਾ ਰਿਹਾ। ਬਹੁ ਕੌਮੀ ਕੰਪਨੀਆਂ ਨੇ ਸਾਰੀਆਂ ਸੜਕਾਂ ਦੇ ਆਲੇ ਦੁਆਲੇ ਜ਼ਮੀਨਾਂ ਖਰੀਦ ਲਈਆਂ ਔਰ ਸਾਡੀ ਜਵਾਨੀ ਜਿਹੜੀ ਹੈ ਬੇਰੁਜ਼ਗਾਰੀ ਵੱਲ ਧੱਕੀ ਜਾ ਰਹੀ ਹੈ। ਕੋਈ ਸਾਧਨ ਮਤਲਬ ਬਣੇ ਨਹੀਂ ਰਹੇ ਰੁਜ਼ਗਾਰ ਦੇ, ਅਤੇ ਨੌਜਵਾਨ ਜਿਹੜਾ ਅਮਰੀਕਾ ਕੈਨੇਡਾ ਜਾਂਦਾ ਸੀ ਉੱਧਰੋਂ ਵੀ ਬੰਦ ਹੋ ਗਿਆ। ਸਾਡੇ ਲਈ ਚਿੰਤਾ ਦੀ ਗੱਲ ਆ ਸਾ ਵੀ Punjab ਨੂੰ ਕਿਵੇਂ Punjab ਬਣਾਉਣਾ, Punjab ਨੂੰ ਕਿਵੇਂ ਬਚਾਉਣਾ, Punjab ਦੇ ਸੱਭਿਆਚਾਰ ਨੂੰ ਲੱਗ ਰਿਹਾ ਖੋਰਾ ਉਹਨੂੰ ਕਿਵੇਂ ਰੋਕਣਾ। ਮਤਲਬ ਅਸੀਂ ਤਾਂ ਸਾਂਝੀ ਕਾਲ ਦਿੱਤੀ ਵੀ ਮਤਭੇਦ ਭੁਲਾ ਕੇ ਸਾਂਝੇ ਇੱਕ ਫਰੰਟ 'ਤੇ ਇਕੱਠੇ ਹੋ। ਆਹ Punjab ਮੇਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ 'ਚ ਤੋਰੀ ਆ, ਇਹਦੇ ਸਾਰੇ ਮਤਭੇਦ ਭੁਲਾ ਕੇ ਆਪਾਂ Punjab ਨੂੰ ਬਚਾਉਣ ਦੇ ਰਾਹ 'ਤੇ ਤੁਰੀਏ। ਇਹ ਗੱਲ ਅਸੀਂ ਬੜੇ ਸਾਫ਼ ਅਤੇ ਸਪਸ਼ਟ ਸ਼ਬਦਾਂ 'ਚ ਉੱਥੇ ਪ੍ਰੋਗਰਾਮ ਦਿੱਤਾ। ਜਿਨ੍ਹਾਂ ਲੋਕਾਂ ਨੂੰ ਇਹ ਹਾਜ਼ਮ ਨਹੀਂ ਆਉਂਦਾ, ਜਿਨ੍ਹਾਂ ਲੋਕਾਂ ਨੂੰ ਤਕਲੀਫ ਹੁੰਦੀ ਆ ਵੀ ਕਿਤੇ Punjab ਅਕਾਲੀ ਇਕੱਠੇ ਨਾ ਹੋ ਜਾਣ, ਕਿਤੇ ਪੰਜਾਬੀ ਇਕੱਠੇ ਨਾ ਹੋ ਜਾਣ, ਕਿਤੇ ਖਿਲਰੀ ਹੋਈ ਸ਼ਕਤੀ ਇਕੱਠੀ ਹੋ ਕੇ ਜੁੜ ਕੇ ਇੱਕ ਤਾਕਤ ਨਾ ਬਣ ਜੇ, ਉਹ ਤਾਕਤਾਂ ਕਿਸੇ ਨਾ ਕਿਸੇ ਨੂੰ ਮੋਹਰਾ ਬਣਾ ਕੇ ਵਿਵਾਦ ਖੜ੍ਹੇ ਕਰਕੇ ਫੇਰ ਉਸੇ ਤਰ੍ਹਾਂ ਦੇ ਭੰਬਲ ਭੂਸੇ 'ਚ ਪਾ ਕੇ, ਇਸੇ ਤਰ੍ਹਾਂ ਦੇ ਉਲਝਣ ਵਿੱਚ ਪਾ ਕੇ ਲੜਾਈ ਝਗੜਿਆਂ ਵਿੱਚ ਹੀ Punjab ਨੂੰ ਉਲਝਾਉਣਾ ਚਾਹੁੰਦੀਆਂ ਨੇ। ਉਹਨਾਂ ਦੇ ਹੱਥ ਕੰਡੇ ਇਹ ਸਾਡੇ ਭਰਾ ਬਣਦੇ ਨੇ। ਸੋ ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਹਾਂ ਵੀ ਹੁਣ ਸਮਾਂ ਆ ਗਿਆ, ਹੁਣ ਤੁਸੀਂ Punjab ਨੂੰ ਬਚਾਉਣ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ, ਮਤਭੇਦ ਭੁਲਾਓ। Punjab ਨੂੰ ਜੇ ਬਚਾਉਣਾ ਤਾਂ ਸਾਨੂੰ Punjab ਦੇ ਲਈ ਵਿਜ਼ਨ ਤਿਆਰ ਕਰਨਾ ਪਊ। ਅਸੀਂ ਤਾਂ ਵਿਜ਼ਨ ਤਿਆਰ ਕਰ ਰਹੇ ਹਾਂ, ਉਹਦੇ ਲਈ ਅਸੀਂ ਡਿਊਟੀਆਂ ਲਾਤੀਆਂ।
ਪਰ ਉਹ ਕਹਿੰਦੇ ਕਿ ਲਫਾਫਾ ਲਫਾਫਾ ਕਲਚਰ ਤਾਂ ਕਹਿੰਦੇ ਇੱਧਰ ਵੀ ਖਤਮ ਨਹੀਂ ਹੋਇਆ। ਇਹਨਾਂ ਨੇ ਪਹਿਲਾਂ ਹੀ ਡਿਸਾਈਡ ਕਰ ਲਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣਾ। ਇਹ ਸਾਰਾ ਕੁਝ ਇਹਨਾਂ ਨੇ ਪਹਿਲਾਂ ਮੀਟਿੰਗਾਂ ਦੇ ਵਿੱਚ ਕੀਤਾ, ਢੀਂਡਸਾ ਸਾਹਿਬ ਦੇ ਘਰੇ ਮੀਟਿੰਗ ਹੋਈ ਹੈ, ਸਾਰਾ ਕੁਝ ਕਹਿੰਦੇ ਏਜੰਸੀਆਂ ਵਿੱਚ ਮਿਲੀਆਂ ਹੋਈਆਂ ਸੀਗੀਆਂ ਤੇ ਤੁਸੀਂ ਸਾਰੇ ਏਜੰਸੀਆਂ ਦਾ ਪਾਰਟ ਹੋ।
ਇਹ ਜੇ ਮੇਰੀ ਜੇ ਤੁਸੀਂ ਮੇਰੀ ਸਪੀਚਾਂ ਦਾ ਹਿੱਸਾ ਦੇਖੋ, ਅੱਜ ਵੀ ਚੀਮਾ ਸਾਹਿਬ ਆਪਣੇ ਪੇਜ 'ਤੇ ਇੰਨਾ ਹਿੱਸਾ ਹੀ ਸੁਣਾ ਰਹੇ ਨੇ ਹੁਣ ਵੀ ਮੈਂ ਮੈਂ ਜਿਹੜੀ ਗੱਲ ਉੱਥੇ ਸਪੀਚ 'ਚ ਕਹੀ ਆ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ, ਉਹਨੇ ਭਰਤੀ ਕਰਕੇ ਜਮਹੂਰੀ ਤਰੀਕੇ ਨਾਲ ਪਹਿਲਾਂ ਡੈਲੀਗੇਟ ਚੁਣੇ ਅਤੇ ਡੈਲੀਗੇਟਾਂ ਨੇ ਨਿਰਵਿਵਾਦ ਨਿਰਾ ਨਿਰਵਿਵਾਦ ਨਿਰਾ ਵਿਰੋਧ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਜਮਹੂਰੀ ਤਰੀਕੇ ਨਾਲ ਪ੍ਰਧਾਨ ਦੀ ਚੋਣ ਕੀਤੀ। ਇਹ ਮੇਰੀ ਸਪੀਚ ਦਾ ਹਿੱਸਾ ਜਿਹੜੇ ਉਹ ਹੁਣ ਤੱਕ ਵੀ ਆਪਣੇ ਪੇਜ 'ਤੇ ਸੁਣਾਉਂਦੇ ਰਹੇ, ਅਸੀਂ ਸੇਵ ਕਰਕੇ ਰੱਖਿਆ ਵਾ। ਮੇਰਾ ਮਤਲਬ ਵੀ ਇਹ ਤਾਂ ਸੱਚ ਸਾਹਮਣੇ ਆਪੇ ਆ ਰਿਹਾ। ਜੇ ਇਹ ਗੱਲ ਜਿਹੜੀ ਇਹ ਗੱਲਾਂ ਕਹਿੰਦੇ ਆ ਜੀ ਪਹਿਲਾਂ ਹੀ ਫੈਸਲਾ ਹੋ ਗਿਆ ਸੀ, ਫਿਰ ਜੇ ਇੱਕ ਪਾਸੇ ਤਾਂ ਕਹਿੰਦੇ ਮੇਰੀ ਸਪੀਚ ਨੂੰ ਸੱਚ ਮੰਨੋ, ਦੂਜੇ ਪਾਸੇ ਫਿਰ ਮੇਰੇ ਸਪੀਚ ਦੇ ਹਿੱਸੇ ਨੂੰ ਝੁਠਲਾ ਕਿਉਂ ਰਹੇ ਨੇ, ਜਿਹੜਾ ਮੈਂ ਕਲੀਅਰ ਕੱਟ ਕਿਹਾ ਵੀ।
ਹੁਣ ਤੁਸੀਂ ਕੋਈ ਕਾਨੂੰਨੀ ਕਾਰਵਾਈ ਕਰੋਗੇ ਜਾਂ ਫਿਰ ਤੁਸੀਂ ਕਹਿ ਰਹੇ ਹੋ ਕਿ ਆਪਣੇ ਪੁਰਾਣੇ ਦੋਸਤ ਰਹੇ ਨੇ, ਹੁਣ ਛੱਡੋ, ਕੀ ਗੱਲ ਕਰਨੀ ਹੈ?
ਦੇਖੋ ਦੇਖੋ ਕਾਨੂੰਨੀ ਕਾਨੂੰਨੀ ਕਾਰਵਾਈ ਲਈ ਸੱਚੀ ਗੱਲ ਆ, ਬੜਾ ਲੋਕ ਕਹਿੰਦੇ ਸੀ ਹੈ ਵੀ ਬੜਾ ਇਹਦੇ 'ਚ ਸਕੋਪ ਵੀ ਸੀ, ਪਰ ਮੈਂ ਨਹੀਂ ਚਾਹੁੰਦਾ, ਮੈਂ ਮੇਰਾ ਸੁਭਾਅ ਵੀ ਹੈ ਨਹੀਂ, ਅਸੀਂ ਇਸ ਰਸਤੇ 'ਤੇ ਜਾਣਾ ਵੀ ਨਹੀਂ ਚਾਹੁੰਦੇ, ਕਿਉਂਕਿ Punjab ਹੁਣ ਬਹੁਤ ਬਹੁਤ ਗੰਭੀਰ ਸੰਕਟਾਂ 'ਚ ਘਿਰਿਆ ਹੋਇਆ, ਰਾਜਨੀਤਿਕ, ਸਮਾਜਿਕ, ਆਰਥਿਕ, ਔਰ ਖਾਸ ਤੌਰ 'ਤੇ ਸਾਡੀ ਜਵਾਨੀ ਜਿਹੜੀ ਆ ਬੇਹੱਦ ਬੇਰੁਜ਼ਗਾਰੀ ਵੱਲ ਧੱਕੀ ਜਾ ਰਹੀ ਆ। ਕਿਸਾਨ ਜਿਹੜਾ ਹੈ ਬਿਲਕੁਲ ਖਤਮ ਹੁੰਦਾ ਜਾ ਰਿਹਾ। Punjab Punjab ਹੀ ਨਹੀਂ ਰਹਿਣਾ, Punjab ਦਾ ਮਹਾਂਦਰਾ ਹੀ ਬਦਲ ਜਾਣਾ, ਸਾਨੂੰ ਇਹ ਚਿੰਤਾ।
ਡੈਮੋਗ੍ਰਾਫੀ Punjab ਦੀ ਬਦਲ ਰਹੀ ਆ। ਮੈਨੂੰ ਤਾਂ ਇਹ ਚਿੰਤਾ ਆਉਣ ਵਾਲੀ ਸੈਂਸਸ ਦੇ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਨਾ Punjab 'ਚ ਘੱਟ ਜੇ। ਸੋ ਇਹਨਾਂ ਸਮੱਸਿਆਵਾਂ ਦੇ ਹੱਲ ਲਈ, ਇਹ ਜਿਹੜੇ ਚੈਲੰਜਸ ਨੇ, ਇਹਨਾਂ ਨੂੰ ਨਜਿੱਠਣ ਲਈ ਸਾਨੂੰ ਇੱਕ ਵਿਜ਼ਨ ਜਿਹੜਾ Punjab ਦੇ ਲਈ ਵੀ Punjab ਦੀ ਖੇਤੀ ਕਿਵੇਂ ਬਚਾਉਣੀ ਆ, Punjab ਦੀ ਜਵਾਨੀ ਨੂੰ ਕਿਵੇਂ ਰੁਜ਼ਗਾਰ ਦੇਣਾ, Punjab ਦੀ ਆਰਥਿਕ ਵਿਵਸਥਾ ਨੂੰ ਕਿਵੇਂ ਸੁਧਾਰਨਾ, Punjab ਨੂੰ ਮੁੜ ਕੇ ਕਿਵੇਂ ਵਿਕਾਸ ਦੀ ਲੀਹ 'ਤੇ ਲਿਜਾਣਾ, Punjab ਵਿੱਚ ਜਿਹੜੀ ਅਸ਼ਾਂਤੀ ਫੈਲੀ ਹੋਈ ਆ ਇਹਨੂੰ ਕਿਵੇਂ ਦੂਰ ਕਰਨਾ, Punjab ਦੇ ਅਸਲ 'ਚ ਵਾਰਸ ਕਿਵੇਂ ਬਣਾਉਣੇ ਆ। ਅੱਜ ਲੀਡਰਸ਼ਿਪ ਗੈਪ ਆ। ਅੱਜ ਸਭ ਤੋਂ ਵੱਡੀ ਸਮੱਸਿਆ Punjab 'ਚ ਇਹ ਆ ਵੀ Punjab ਦੇ ਵਿੱਚ ਲੀਡਰਸ਼ਿਪ ਵੈਕਿਊਮ ਕ੍ਰੀਏਟ ਹੋ ਗਿਆ, ਕਿਉਂਕਿ ਅੱਗੇ ਲੀਡਰ ਪੈਦਾ ਹੁੰਦੇ ਸੀ ਹੇਠਾਂ ਤੋਂ ਸੰਘਰਸ਼ ਲੜ ਕੇ, ਲੋਕਾਂ ਦੇ ਕੰਮ ਕਰਕੇ, ਜੱਦੋ ਜਹਿਦਾਂ ਦੇ ਵਿੱਚੋਂ ਆਉਂਦੇ ਸੀ। ਨਰਸਰੀ ਸੀ ਸਾਡੀਆਂ ਸਟੂਡੈਂਟ ਯੂਨੀਅਨਾਂ, ਉਹ ਸਟੂਡੈਂਟ ਯੂਨੀਅਨ ਦੀਆਂ ਚੋਣਾਂ ਬੰਦ ਕਰਾਤੀਆਂ ਅਤੇ ਸਭ ਤੋਂ ਪਹਿਲਾਂ ਸਾਡਾ ਪ੍ਰਾਇਓਰਟੀ ਹਿੱਸਾ ਹੋਊਗਾ ਵਿਦਿਆਰਥੀਆਂ ਦੀਆਂ ਚੋਣਾਂ ਕਰਾਉਣਾ ਕਾਲਜਾਂ ਅਤੇ ਯੂਨੀਵਰਸਿਟੀਆਂ 'ਚ, ਤਾਂ ਕਿ ਇੱਕ ਯੰਗ ਲੀਡਰਸ਼ਿਪ ਆਵੇ, ਨਵੇਂ ਵਿਜ਼ਨ ਵਾਲੀ ਲੀਡਰਸ਼ਿਪ ਆਵੇ। ਦੂਜੀ ਨਰਸਰੀ ਸੀ ਸਾਡੀ ਸਹਿਕਾਰਤਾ ਲਹਿਰ। ਸਹਿਕਾਰਤਾ ਲਹਿਰ ਦੇ ਵਿੱਚ ਜਿਹੜੇ ਲੋਕ ਅੱਗੇ ਆਉਂਦੇ ਸੀ, ਡਾਇਰੈਕਟਰ ਬਣਦੇ ਸੀ, ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਆਉਂਦਾ ਸੀ, ਉਹਨਾਂ ਨੂੰ ਲੀਡਰਸ਼ਿਪ ਦੀ ਕੁਆਲਿਟੀ ਆਉਂਦੀ ਸੀ। ਇਹਨਾਂ ਨੇ ਅਫਸਰਸ਼ਾਹੀ ਨੇ ਹੌਲੀ ਹੌਲੀ ਇਹੋ ਜਿਹਾ ਗਲਬਾ ਕੀਤਾ ਸਹਿਕਾਰਤਾ ਲਹਿਰ 'ਤੇ, ਉਹ ਅਫਸਰਸ਼ਾਹੀ ਦੀ ਭੇਟ ਚੜ੍ਹਾਤਾ। ਤੀਜੀ ਨਰਸਰੀ ਸਾਡੀਆਂ ਪੰਚਾਇਤਾਂ, ਪੰਚਾਇਤੀ ਰਾਜ ਸਿਸਟਮ। ਪੰਚਾਇਤੀ ਰਾਜ ਸਿਸਟਮ ਤਾਂ ਹੁਣ ਬਿਲਕੁਲ ਹੀ ਸਰਕਾਰ ਦੇ ਹੱਥਾਂ ਦਾ ਬਣ ਗਿਆ, ਹੁਣ ਤਾਂ ਸਰਕਾਰੀ ਸਿਸਟਮ ਬਣ ਗਿਆ, ਹੁਣ ਲੋਕਾਂ ਦਾ ਰਿਹਾ ਹੀ ਨਹੀਂ। ਸੋ ਇਹ ਜਿਹੜੀਆਂ ਨਰਸਰੀਆਂ ਬੰਦ ਹੋ ਗਈਆਂ ਲੀਡਰਸ਼ਿਪ ਦੀਆਂ, ਪਹਿਲਾਂ ਤਾਂ ਇਹਨਾਂ ਨੂੰ ਰਿਵਾਈਵ ਕਰਨ ਦੀ ਲੋੜ ਆ। ਜੇ ਅਸੀਂ ਲੀਡਰਸ਼ਿਪ ਵੈਕਿਊਮ ਨਾ ਭਰ ਸਕੇ ਤਾਂ Punjab ਦਾ ਹਾਲ ਹੀ ਹੋਏਗਾ ਲੀਡਰਲੈਸ ਵਾਲਾ। ਜਦੋਂ ਕੋਈ ਡਰਾਈਵਰ ਹੀ ਨਹੀਂ ਹੋਏਗਾ ਗੱਡੀ ਦਾ ਤਾਂ ਗੱਡੀ ਕਿਵੇਂ ਚੱਲੇਗੀ?
ਜੀ
ਸੋ ਇਸ ਕਿਸਮ ਦੇ ਜਿਹੜੇ ਚੈਲੰਜਸ ਨੇ, ਇਸੇ ਤਰ੍ਹਾਂ ਖੇਤੀ ਦੇ ਵਿੱਚ ਚੈਲੰਜ ਨੇ, ਇਸੇ ਤਰ੍ਹਾਂ ਪਾਣੀ ਦੇ ਸੰਕਟ ਦੇ ਚੈਲੰਜ ਨੇ, ਇਸੇ ਤਰ੍ਹਾਂ ਪੋਲਿਊਸ਼ਨ ਦੇ ਚੈਲੰਜਸ ਨੇ, ਮੰਨ ਲਓ ਇਸੇ ਤਰ੍ਹਾਂ Punjab ਦੀ ਆਰਥਿਕ ਵਿਵਸਥਾ ਨੂੰ ਲੀਹ 'ਤੇ ਲਿਆ ਕੇ ਸੁਧਾਰਨ ਦੇ ਚੈਲੰਜ ਨੇ। ਇਹ ਜਿਹੜੇ ਜਿੰਨੇ ਵੀ ਚੈਲੰਜ ਨੇ, ਉਹ ਅਸੀਂ ਵਿਜ਼ਨ ਪੇਪਰ ਤਿਆਰ ਕਰਕੇ ਜਿਹੜੇ ਵੀ ਚੰਗੇ ਵਿਦਵਾਨ ਲੋਕ ਨੇ, ਸਿਆਣੇ ਲੋਕ ਨੇ, ਸੁਹਿਰਦ ਲੋਕ ਨੇ, ਉਹਨਾਂ ਨਾਲ ਪਹੁੰਚ ਕਰਕੇ ਇੱਕ ਕਮੇਟੀ ਬਣਾਈ ਆ। ਉਹ ਅਸੀਂ ਵਿਜ਼ਨ ਪੇਪਰ ਤਿਆਰ ਕਰਾਂਗੇ ਤਾਂ ਕਿ ਅਸੀਂ Punjab ਨੂੰ ਇੱਕ ਨਵੀਂ ਦਿੱਖ ਦੇ ਸਕੀਏ, ਇਸ ਸੰਕਟ 'ਚੋਂ ਕੱਢ ਸਕੀਏ। ਉਹਦੇ ਲਈ ਅਸੀਂ ਸਹਿਯੋਗ ਦੀ ਮੰਗ ਕੀਤੀ ਆ। ਅਸੀਂ ਉਲਝਣਾ ਨਹੀਂ ਚਾਹੁੰਦੇ ਇੱਕ ਦੂਜੇ ਦੇ ਕਲੇਸ਼ 'ਚ, ਇੱਕ ਦੂਜੇ ਦੇ ਕਾਟੋ ਕਲੇਸ਼ 'ਚ, ਇੱਕ ਦੂਜੇ ਦੀ ਦੁਸ਼ਮਣਬਾਜ਼ੀ 'ਚ। ਨਾਲੇ ਇੱਕ ਸਾਲ ਹੋ ਗਿਆ, ਬਹੁਤ ਕੁਝ ਕਰ ਲਿਆ। ਤਾਂ ਹੀ ਅਸੀਂ ਕਿਹਾ ਵੀ ਜਿਹੜੇ ਸੁਹਿਰਦ ਲੋਕ ਨੇ ਉਹ Punjab ਮੇਲ 'ਚ ਚੜ੍ਹੋ, ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ 'ਚ ਅਸੀਂ ਤੋਰੀ ਆ, ਤਾਂ ਕਿ ਅਸੀਂ Punjab ਨੂੰ ਇਸ ਸੰਕਟ 'ਚੋਂ ਕੱਢ ਸਕੀਏ। ਸਾਡਾ ਕੰਮ ਆ ਇਸ ਪਾਸੇ। ਹੁਣ ਅਸੀਂ ਆਹ ਕਿਸੇ 'ਤੇ ਲੀਗਲ ਕਾਰਵਾਈ ਕਰੀਏ, ਕਿਸੇ 'ਤੇ ਫੇਰ ਦੁਸ਼ਮਣਬਾਜ਼ੀ ਕਰੀਏ, ਅਸੀਂ ਇਸ ਪਾਸੇ ਉਲਝਣਾ ਨਹੀਂ ਚਾਹੁੰਦੇ। ਔਰ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਜੇ ਤੁਹਾਨੂੰ ਮਾੜਾ ਮੋਟਾ ਵੀ Punjab ਨਾਲ ਮੋਹ ਆ, ਤਰਸ ਆ Punjab 'ਤੇ, ਉਹਨਾਂ ਅਕਾਲੀ ਵਰਕਰਾਂ 'ਤੇ ਤਰਸ ਆ ਜਿਨ੍ਹਾਂ ਨੇ ਬਾਰ-ਬਾਰ ਸਾਨੂੰ ਰਾਤ 'ਚ ਬਿਠਾਇਆ, ਤਾਂ ਰੱਬ ਦਾ ਵਾਸਤਾ ਹੁਣ ਤੁਸੀਂ ਸਿੱਧੇ ਰਾਹ 'ਤੇ ਤੁਰੋ, ਹੁਣ ਮਤਭੇਦ ਭੁਲਾਓ। ਹੁਣ ਤੁਸੀਂ ਜਿਹੜੀਆਂ ਆਪਣੀਆਂ ਆਪਣੀਆਂ ਦੁਕਾਨਾਂ ਖੋਲ੍ਹ ਕੇ ਆਪਣੇ ਕੇਵਲ ਬਿਆਨ ਦੇਣ ਲਈ, ਕੇਵਲ ਲੀਡਰੀਆਂ ਚਮਕਾਉਣ ਲਈ, ਮਤਲਬ ਇਹ ਇਸ ਕਿਸਮ ਦੀਆਂ ਸ਼ੋਸ਼ੇਬਾਜ਼ੀਆਂ ਜਾਂ ਝੂਠ ਫਰੇਬ ਦੇ ਮਨ ਘੜਤ ਕਹਾਣੀਆਂ ਅਤੇ ਵੀਡੀਓ ਐਡਿਟ ਕਰਕੇ ਲੋਕਾਂ ਨੂੰ ਬੁੱਧੂ ਬਣਾਉਣ ਦਾ, ਪ੍ਰੈਸ ਨੂੰ ਵੀ ਚਕਮਾ ਦੇਣ ਦਾ ਇਹ ਖੇਡ ਖੇਡ ਰਹੇ ਹੋ। ਇਹ ਖੇਡ ਹੁਣ ਬਹੁਤੀ ਦੇਰ ਖੇਡੀ ਨਹੀਂ ਜਾ ਸਕਦੀ। ਲੋਕਾਂ ਦਾ ਜਦੋਂ ਵਿਸ਼ਵਾਸ ਉੱਠ ਜੇ, ਜੋ ਸੋਨੇ ਦੇ ਬਣ ਜਾਓ, ਤਾਂ ਵੀ ਲੋਕ ਖੋਟ ਸਮਝ ਜਾਂਦੇ ਉਹਦੇ 'ਚ। ਸੋ ਅੱਜ ਸਮਾਂ ਆ ਗਿਆ, ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਣ ਦੀ ਲੋੜ ਆ। ਜਿਹੜੇ ਸਾਡੇ ਸਾਹਮਣੇ Punjab ਦੇ ਮਸਲੇ ਆ, ਉਹਨਾਂ ਨੂੰ ਹੱਲ ਕਰਨ ਵੱਲ ਅਸੀਂ ਕੇਂਦਰਿਤ ਕਰ ਰਹੇ ਹਾਂ ਸੁਹਿਰਦ ਲੋਕਾਂ ਨੂੰ।
ਹੂੰ ਮੇਰਾ ਆਖਰੀ ਸਵਾਲ ਹੈ, ਹੜ੍ਹਾਂ ਦੀ ਸਮੱਸਿਆ ਦੇ ਨਾਲ Punjab ਇਸ ਵੇਲੇ ਜੂਝ ਰਿਹਾ ਹੈ ਤੇ ਜਿਹੜਾ ਇਸ ਵੇਲੇ ਤੁਹਾਡਾ ਦਲ ਹੈ, ਤੁਹਾਡੀ ਸ਼੍ਰੋਮਣੀ ਅਕਾਲੀ ਦਲ ਜਿਸ ਨੂੰ ਕਹਿ ਰਹੇ ਹੋ ਤੁਸੀਂ, ਤੇ ਉਹ ਕੀ ਕਰ ਰਿਹਾ? ਉਹ ਹੜ੍ਹਾਂ ਦੇ ਵਿੱਚ ਜਾ ਰਿਹਾ ਜਾਂ ਕੇਂਦਰ ਕੋਲ ਕੋਈ ਵਫਦ ਮਿਲਣ ਜਾਏਗਾ? ਕੁਛ ਕੀ ਕਰ ਰਹੇ ਹੋ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਹੜ੍ਹਾਂ ਦੀ ਸਮੱਸਿਆ ਬੜੀ ਅੱਜ ਗੰਭੀਰ ਬਣੀ ਹੋਈ ਆ, ਬੜੀ ਚਿੰਤਾ ਵਾਲੀ ਬਣੀ ਹੋਈ ਆ। Punjab ਸਰਕਾਰ ਨੂੰ ਅਸੀਂ ਪਹਿਲਾਂ ਤਾਂ ਕਹਿੰਦੇ ਵੀ ਆਪਣੇ ਸਾਰੇ ਸਾਧਨ ਇਸ ਪਾਸੇ ਲਾਉਣ। ਦੂਜੀਆਂ ਸਮਾਜ ਸੇਵਕ ਜਥੇਬੰਦੀਆਂ ਜਿਹੜੀਆਂ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਨੂੰ ਵੀ ਇਸ ਕੰਮ ਵਿੱਚ ਜੁਟਣਾ ਚਾਹੀਦਾ। ਅਤੇ ਜਿਹੜੀ ਸਾਡੀ ਪਾਰਟੀ ਹੈ, ਸਾਡੇ ਪਾਰਟੀ ਦੇ ਵਰਕਰ ਨੇ, ਆਗੂ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਅਸੀਂ ਸਾਰੇ ਹੋਰ ਪ੍ਰੋਗਰਾਮ ਛੱਡ ਕੇ ਵੀ ਅਸੀਂ ਸਹਾਇਤਾ ਲਈ, ਮਦਦ ਲਈ ਹੜ੍ਹ ਪੀੜਤ ਲੋਕਾਂ ਦੇ ਲਈ ਆਈਏ ਅਤੇ ਜਿੰਨੇ ਵੀ ਕਿਸੇ ਦੀ ਕਿਸੇ ਤਰੀਕੇ ਨਾਲ ਵੀ ਮਦਦ ਹੋ ਸਕਦੀ ਹੈ ਪੀੜਤ ਲੋਕਾਂ ਦੀ, ਉਹ ਮਦਦ ਦੇ ਵਿੱਚ ਜੁੜੀਏ। ਇਹ ਇਨਸਾਨੀਅਤ ਦੇ ਤੌਰ 'ਤੇ ਸਾਡੀ ਡਿਊਟੀ ਆ ਔਰ ਅਸੀਂ ਡਿਊਟੀ ਨਿਭਾਵਾਂਗੇ। ਅਸੀਂ ਹਰ ਵਰਕਰ, ਹਰ ਲੀਡਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਹੁਣ ਸਮਾਂ ਆ ਗਿਆ, ਇਸ ਸੰਕਟ ਦੇ ਸਮੇਂ ਅਸੀਂ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਲੋਕ ਆ, ਉਹਨਾਂ ਦੇ ਨਾਲ ਖੜੀਏ।
ਬਹੁਤ ਸ਼ੁਕਰੀਆ, ਧੰਨਵਾਦ ਜੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਨੇ ਜਿਹੜੀ ਹੈ ਆਪਣੀ ਗੱਲ ਉਹ ਦੱਸੀ ਹੈ, ਉਸ ਦਿਨ ਵੀਡੀਓਜ਼ ਦੇ ਵਿੱਚ ਕੀ ਕੁਝ ਹੋਇਆ, ਤੋੜ ਮਰੋੜ ਕੇ ਕਹਿੰਦੇ ਪੇਸ਼ ਕੀਤੀ ਗਈ ਹੈ। ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਤੁਹਾਡਾ ਕੀ ਕਹਿਣਾ? ਆਪਣੀ ਫੀਡਬੈਕ ਸਾਡੇ ਤੱਕ ਜ਼ਰੂਰ ਭੇਜਿਓ। ਫਿਲਹਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।
ਐਂ ਕਰ।